ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਪੀਰ ਦਸਤਗੀਰ ਦੇ ਤਿੰਨ ਸਵਾਲਾਂ ਦੀ ਸਾਖੀ। ਇਹ ਸਾਖੀ ਉਸ ਵੇਲੇ ਦੀ ਹੈ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੇ ਦੌਰਾਨ ਬਗਦਾਦ ਪਹੁੰਚੇ। ਉੱਥੇ ਉਹਨਾਂ ਦੀ ਮੁਲਾਕਾਤ ਪੀਰ ਦਸਤਗੀਰ ਅਤੇ ਹੋਰ ਮੁਸਲਮਾਨ ਫਕੀਰਾਂ ਨਾਲ ਹੋਈ। ਉਹਨਾਂ ਨੇ ਗੁਰੂ ਸਾਹਿਬ ਨੂੰ ਇੱਕ ਆਮ ਮਨੁੱਖ ਸਮਝਿਆ ਅਤੇ ਉਹਨਾਂ ਦੀ ਪਰਖ ਕਰਨ ਦੀ ਸੋਚੀ। ਉਸੇ ਤਹਿਤ ਪੀਰ ਦਸਤਗੀਰ ਨੇ ਤਿੰਨ ਔਖੇ ਸਵਾਲ ਪੁੱਛੇ, ਜਿਨ੍ਹਾਂ ਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਤਮਿਕ ਗਿਆਨ ਨਾਲ ਭਰਪੂਰ ਉੱਤਰ ਦਿੱਤੇ। ਪਹਿਲਾ ਸਵਾਲ ਪੀਰ ਦਸਤਗੀਰ ਨੇ ਪੁੱਛਿਆ, ਜਦੋਂ ਰੱਬ ਦਾ ਹੁਕਮ ਹੋਇਆ ਉਸ ਵੇਲੇ ਕੌਣ ਸੀ? ਗੁਰੂ ਜੀ ਨੇ ਉੱਤਰ ਦਿੱਤਾ, ਹੁਕਮ ਨ ਹੋਵਈ ਵਖਾਣਿਆ ਜਾਏ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਅਰਥ, ਰੱਬ ਦਾ ਹੁਕਮ ਤਾਂ ਉਸ ਸਮੇਂ ਸੀ ਜਦੋਂ ਕੋਈ ਸੀ ਹੀ ਨਹੀਂ। ਰੱਬ ਖੁਦ ਹੁਕਮ ਦਾ ਸਰੋਤ ਹੈ। ਇੱਥੇ ਗੁਰੂ ਜੀ ਇਹ ਦੱਸ ਰਹੇ ਹਨ ਕਿ ਰੱਬ ਅਕਾਲ ਹੈ, ਉਹ ਬੇਅੰਤ ਹੈ, ਉਹ ਉਦੋਂ ਵੀ ਸੀ ਜਦੋਂ ਕੁਝ ਨਹੀਂ ਸੀ। ਰੱਬ ਆਪਣੇ ਆਪ ਵਿੱਚ ਹੀ ਪਰਮਾਤਮਾ ਹੈ। ਪੀਰ ਦਸਤਗੀਰ ਨੇ ਦੂਜਾ ਸਵਾਲ ਪੁੱਛਿਆ, ਰੱਬ ਦਾ ਰੂਪ ਕੀ ਹੈ, ਉਸ ਦੀ ਸ਼ਕਲ ਕੀ ਹੈ? ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਅਲਖ ਨਿਰੰਜਨ ਨੂੰ ਨਾ ਕੋਈ ਵੇਖ ਸਕਦਾ, ਜੇ ਉਹਨੂੰ ਵੇਖ ਲੈ ਤਾਂ ਉਹ ਰੱਬ ਨਹੀਂ। ਗੁਰੂ ਜੀ ਨੇ ਦੱਸਿਆ ਕਿ ਪਰਮਾਤਮਾ ਨੂੰ ਕਿਸੇ ਰੂਪ ਵਿੱਚ ਨਹੀਂ ਵੇਖਿਆ ਜਾ ਸਕਦਾ, ਉਹ ਨਿਰਾਕਾਰ ਹੈ, ਉਸਨੂੰ ਕੋਈ ਅੱਖ ਨਹੀਂ ਵੇਖ ਸਕਦੀ, ਉਹ ਤਾਂ ਅੰਦਰ ਵਸਦਾ ਹੈ, ਉਹ ਭਾਵਨਾ ਨਾਲ ਮਿਲਦਾ ਹੈ। ਪੀਰ ਦਸਤਗੀਰ ਨੇ ਤੀਜਾ ਸਵਾਲ ਪੁੱਛਿਆ ਕਿ ਤੁਸੀਂ ਕਿਹੜੀ ਕਿਤਾਬ ਪੜ੍ਹੀ ਹੈ ਜਿਸ ਨਾਲ ਇਹ ਸਭ ਕੁਝ ਜਾਣਿਆ? ਗੁਰੂ ਜੀ ਨੇ ਉੱਤਰ ਦਿੱਤਾ, ਸੱਚ ਦੀ ਕਿਤਾਬ ਮੇਰੇ ਦਿਲ ਵਿੱਚ ਲਿਖੀ ਹੋਈ ਹੈ, ਮੈਂ ਰੱਬ ਦੀ ਬਾਣੀ ਸੁਣੀ ਹੈ। ਗੁਰੂ ਜੀ ਇੱਥੇ ਦੱਸ ਰਹੇ ਹਨ ਕਿ ਜੋ ਗਿਆਨ ਮੈਨੂੰ ਮਿਲਿਆ ਹੈ ਉਹ ਕਿਸੇ ਕਿਤਾਬ ਜਾਂ ਅਧਿਐਨ ਨਾਲ ਨਹੀਂ ਮਿਲਿਆ, ਉਹ ਅੰਦਰਲੇ ਰੱਬ ਦੇ ਸੰਬੰਧ ਨਾਲ ਮਿਲਿਆ ਹੈ।
ਰੱਬ ਦੀ ਪਹਿਚਾਣ ਬਾਹਰੀ ਦਿਖਾਵੇ ਨਾਲ ਨਹੀਂ, ਅੰਦਰਲੀ ਸੱਚਾਈ ਨਾਲ ਹੁੰਦੀ ਹੈ। ਰੱਬ ਦਾ ਰੂਪ ਨਿਰਾਕਾਰ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਧਰਮ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਆਤਮਿਕ ਏਕਤਾ ਅਤੇ ਰੱਬ ਨਾਲ ਸਿੱਧਾ ਸਾਂਝ ਬਣਾਉਣ ਦਾ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ।